ਸਾਡੇ ਜਿਵੇਂ ਸੀਨੀਅਰ ਆਫੀਸਰ ਜਿਵੇਂ DGP ਸਾਹਿਬ ਤੇ ਪੁਲਿਸ ਆਪਣਾ ਰੇਂਜ ਦੇ DIG ਸਾਹਿਬ ਜਿਹੜੇ ਆ ਮਨਦੀਪ ਸਿੰਘ ਔਰ SSP ਸਾਹਿਬ ਡਾਕਟਰ ਨਾਨਕ ਸਿੰਘ ਦੀਆਂ ਹਦਾਇਤਾਂ ਦੇ ਤਹਿਤ ਜਿਹੜਾ ਇਹ ਜਿਹੜੀ ਮੁਹਿੰਮ ਚਲਾਈ ਹੋਈ ਆ, ਉਹਦੇ ਸੰਬੰਧ ਦੇ ਵਿੱਚ ਹੀ ਅਸੀਂ ਇਹ ਜਿਹੜੀ ਆ ਕਾਰਵਾਈ ਜਿਹੜੀ ਕਰ ਰਹੇ ਹਾਂ। ਸਾਡੇ ਕੋਲ 31 ਤਰੀਕ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ 30 ਤਰੀਕ ਨੂੰ ਇੱਕ ਲੜਕੇ ਦੀ ਨਸ਼ੇ ਕਾਰਨ ਮੌਤ ਹੋ ਗਈ ਆ, ਜਿਹਨੂੰ ਹੋਸਪਿਟਲ ਨਾਭੇ ਦੇ ਸਰਕਾਰੀ ਹੋਸਪਿਟਲ ਦੇ ਵਿੱਚ ਬਾਡੀ ਨੂੰ ਲਿਜਾਇਆ ਗਿਆ। ਤੇ ਉਹਦੇ ਵਿੱਚ ਅਸੀਂ FIR number ਹੈਗਾ ਜੀ 14/25 ਤੇ ਅਸੀਂ ਅੰਡਰ ਸੈਕਸ਼ਨ 105 61 2 BNS ਦੇ ਤਹਿਤ FIR ਜਿਹੜੀ ਦਰਜ ਕੀਤੀ ਗਈ ਹੈ। ਇਹਦੇ ਵਿੱਚ ਮ੍ਰਿਤਕ ਲੜਕਾ ਜਿਹੜਾ ਉਹਦੇ ਫਾਦਰ ਦੇ ਬਿਆਨਾਂ ਦੇ ਆਧਾਰ ਤੇ ਜਿਹੜੇ FIR ਜਿਹੜੇ ਦਰਜ ਕੀਤੀ ਗਈ ਹੈ ਜੀ। ਇਹਦੇ ਵਿੱਚ ਅਸੀਂ 7 ਜਾਣਿਆਂ ਦਾ ਨਾਮਜ਼ਦ ਕੀਤਾ ਆ, ਜਿਨ੍ਹਾਂ ਦੇ ਵਿੱਚੋਂ ਅਸੀਂ 4 ਜਾਣਿਆਂ ਨੂੰ ਰਾਉਂਡ ਅਪ ਕਰ ਲਿਆ।
ਕੀ ਨਾਮ ਕੀ?
ਉਹਨਾਂ ਦੇ ਨਾਮ ਹੈਗੇ ਆ ਜੀ ਜਸਵੀਰ ਉਰਫ ਕਾਲੀ, ਇਹਦੇ ਉੱਪਰ 13 FIR ਦਰਜ ਹੈਗੀਆਂ। ਚਰਨੋ ਪਤਨੀ ਮਲਕੀਤ ਸਿੰਘ, ਇਹਦੇ ਤੇ ਵੀ 8-10 FIR ਦਰਜ ਜਿਹੜੀਆਂ ਹੈਗੀਆਂ। ਇੱਕ ਹੈਗੀ ਜੀ ਮਨਜੀਤ ਪਤਨੀ ਫੌਜਾ ਸਿੰਘ, ਇਹਦੇ ਤੇ ਵੀ FIR ਪਹਿਲਾਂ ਹੈਗੀਆਂ। ਇੱਕ ਸਰਪੰਚਨੀ ਆ ਗੁਰਪ੍ਰੀਤ ਕੌਰ ਪੁੱਤਰੀ ਜਸਵੰਤ ਸਿੰਘ, ਰੋਟੀ ਛੰਨਾ ਦੀ ਇਹ ਸਰਪੰਚਨੀ ਆ, ਇਹਦੇ ਉੱਪਰ ਵੀ ਇੱਕ FIR ਜਿਹੜੀ ਹੈ SC act ਦੀ ਪਹਿਲਾਂ ਦਰਜ ਹੈਗੀ ਆ।
ਮੌਜੂਦਾ ਸਰਪੰਚ ਹੈ ਜੀ?
ਹਾਂਜੀ, ਇਹ ਮੌਜੂਦਾ ਜਿਹੜੀ ਸਰਪੰਚ ਹੈ।
ਹੁਣ ਕੀ ਰੋਲ ਸਾਹਮਣੇ ਆਇਆ ਜੀ ਉਹਦਾ, ਜਿਹੜਾ ਰੋਲ?
ਜਿਵੇਂ ਕਿ ਮ੍ਰਿਤਕ ਲੜਕਾ ਜਿਹੜਾ ਆ ਉਹਦੇ ਫਾਦਰ ਨੇ ਬਿਆਨ ਦਿੱਤਾ ਸੀ ਵੀ ਰੋਟੀ ਪੁਲ ਤੋਂ ਜਿਹੜਾ ਨਸ਼ਾ ਜਿਹੜਾ ਪੂਰਾ ਮਤਲਬ ਵਿਕਦਾ ਆ ਤੇ ਮੇਰਾ ਬੱਚਾ ਵੀ ਜਿਹੜਾ ਕਿ ਉੱਥੋਂ ਨਸ਼ਾ ਲੈ ਕੇ ਆਉਂਦਾ ਸੀ। ਤੇ ਇਹਦਾ ਸਰਪੰਚਨੀ ਦਾ ਇਸ ਕਰਕੇ ਅਸੀਂ 120 ਦੇ ਵਿੱਚ ਦਰਜ ਰੱਖਿਆ ਕਿਉਂਕਿ ਇਹ ਜਦੋਂ ਪੁਲਿਸ ਪਾਰਟੀ ਵੀ ਉੱਥੇ ਕਦੀ ਰੇਡ ਕਰਨ ਵੀ ਜਾਂਦੀ ਆ ਤੇ ਇਹ ਪੂਰੇ ਮਤਲਬ ਗਲਤ ਤਰੀਕੇ ਨਾਲ ਪੁਲਿਸ ਨੂੰ ਵੀ ਬੋਲਦੀ ਆ ਤੇ ਆਮ ਪਬਲਿਕ ਨੂੰ ਵੀ ਬੋਲਦੀ ਆ ਵੀ ਤੁਸੀਂ ਇੱਥੇ ਕਿਉਂ ਆਏ ਹੋ, ਕਿਉਂ ਰੇਡ ਕਰਨ ਆਏ ਹੋ, ਤੁਸੀਂ ਕਿਹੜੇ ਹੱਕ ਨਾਲ ਆਏ ਹੋ। ਪਲੱਸ ਇਹ ਜਦੋਂ ਕਿਸੇ ਨੂੰ ਅਸੀਂ FIR ਦੇ ਵਿੱਚ ਦਰਜ ਕਰ ਲੈਂਦੇ ਹਾਂ, ਉਹਨੂੰ ਉਹ ਜੇਲ੍ਹ ਚਲਾ ਜਾਂਦਾ ਆ, ਉਹਦੇ ਪਿੱਛੇ ਆ ਕੇ ਹਰ ਇੱਕ ਬੰਦੇ ਦੇ ਪਿੱਛੇ ਆ ਕੇ ਜਿੰਨੇ ਵੀ ਨਸ਼ੇ ਵਾਲੇ ਨੂੰ ਅਸੀਂ ਬੰਦ ਕੀਤਾ ਹੈ ਤੇ ਉਹਨਾਂ ਦੀਆਂ ਬੇਲ ਵਗੈਰਾ ਇਹ ਕਰਾਉਂਦੀ ਆ। ਜੋ ਸਾਨੂੰ ਇਨਫੋਰਮੇਸ਼ਨ ਆਈ ਆ ਉਹਦੇ ਆਧਾਰ 'ਤੇ ਅਸੀਂ FIR ਦਰਜ ਕੀਤੀ ਆ ਤੇ ਇਹਦੇ ਕੋਲ ਜਿਹੜੀ ਆ ਸਾਨੂੰ ਜਿਹੜੀ ਆ ਰਿਕਵਰੀ ਵੀ ਕੁਛ ਜਿਹੜੀ ਆ ਪੈਸਿਆਂ ਦੀ Drug ਮਨੀ ਆ ਜਿਹੜੀ ਉਹ ਵੀ ਰਿਕਵਰ ਅਸੀਂ ਕੀਤੀ ਗਈ ਆ। ਇਹ ਜਦੋਂ ਕਿਸੇ ਨੂੰ ਛਡਾਉਂਦੀ ਆ ਤਾਂ ਉਹਦੇ ਤੋਂ ਪੈਸੇ ਦੀ ਮੰਗ ਕਰਦੀ ਆ। ਹੁਣ ਵੀ ਜਿਹੜੇ ਅਸੀਂ 3 ਜਾਣੇ FIR ਦੇ ਵਿੱਚ ਅਰੈਸਟ ਕੀਤੇ ਆ, ਉਹਨਾਂ ਨੂੰ ਛਡਾਉਣ ਤੋਂ ਇਹਨੇ 20,000 ਰੁਪਏ Drug ਮਨੀ ਦੀ ਮੰਗ ਕੀਤੀ ਸੀ ਤੇ ਬਾਕੀਆਂ ਕੋਲੋਂ ਵੀ ਇਹਨੇ ਜਿਹੜੇ ਅਸੈਂਸੀ ਆ ਜਿਹੜੇ ਉਹਨਾਂ ਨੇ ਵੀ ਕਬੂਲ ਕੀਤਾ ਆ ਵੀ ਜਦੋਂ ਸਾਨੂੰ ਇਹ ਬੇਲ ਕਰਾਉਂਦੀ ਆ ਜਾਂ ਸਾਡੇ ਪਿੱਛੇ ਆਉਂਦੀ ਆ ਤੇ ਇਹ ਸਾਡੇ ਕੋਲ 30-30 ਹਜ਼ਾਰ ਰੁਪਏ ਦੀ ਮੰਗ ਕਰਦੇ।
ਮੈਮ, ਕਿੰਨੀ ਕੁ ਦੇਰ ਤੋਂ ਮੁੰਡਾ ਉਹ ਨਾਭੇ ਨਸ਼ਾ ਛੁਡਾਊ ਕੇਂਦਰ?
ਇਹ ਪਿਛਲੇ 2 ਮਹੀਨਿਆਂ ਤੋਂ ਨਾਭਾ ਛਡਾਊ ਕੇਂਦਰ ਜਿਹੜਾ ਉੱਥੇ ਐਡਮਿਟ ਸੀ ਤੇ ਪਿਛਲੇ 6 ਸਾਲਾਂ ਤੋਂ ਇਹ ਮੁੰਡਾ ਜਿਹੜਾ ਨਸ਼ੇ ਕਰਨ ਦਾ ਆਦੀ ਸੀ। ਤੇ ਇਹਦੇ ਫਾਦਰ ਦੇ ਦੱਸਣ ਦੇ ਮੁਤਾਬਕ ਕਿ ਇਹਨੇ ਕਾਲ ਕੀਤੀ ਕਿ ਮੈਂ ਘਰੇ ਜਾਣਾ ਹੈ ਤੇ ਹੋਸਪਿਟਲ ਵਾਲਿਆਂ ਨੇ ਇਹਨੂੰ ਬੱਸ ਸਟੈਂਡ 'ਤੇ ਛੱਡ ਕੇ ਆਏ ਸੀ। ਉੱਥੋਂ ਹੀ ਇਹ ਫਿਰ ਜਾ ਕੇ ਆਪਣੇ ਦੋਸਤਾਂ ਦੇ ਨਾਲ ਜਾ ਕੇ ਤੇ ਰੋਟੀ ਪੁਲ ਤੋਂ ਜਿਹੜਾ ਹੈ ਨਸ਼ਾ ਲੈ ਕੇ ਆਇਆ।
ਇਹ ਸੰਪਰਕ 'ਚ ਕਿਵੇਂ ਆਇਆ ਸਾਹਿਲ ਜਿਹੜਾ ਰੋਟੀ ਤੋਂ ਵਾਲਾ ਸੰਪਰਕ 'ਚ ਵਿੱਚ?
ਇਹ ਪੁਰਾਣੇ ਦੋਸਤ ਮਿੱਤਰ ਆ ਜੀ ਤੇ ਆਪਸ 'ਚ ਪਹਿਲਾਂ ਇਹਨਾਂ ਦੀ ਗੱਲਬਾਤ ਹੁੰਦੀ ਸੀ। ਇਹਦਾ ਦੋਸਤ ਹੀ ਇਹਨੂੰ ਇੱਥੇ ਨਾਭੇ ਲੈ ਕੇ ਆਇਆ ਸੀ ਕਿ ਤੈਨੂੰ ਇੱਥੇ ਐਡਮਿਟ ਕਰਾਉਂਦੇ ਹਾਂ।
ਜਿਹੜੀ ਮਹਿਲਾ
ਸੁੱਖਾ ਸੁੱਖਾ ਨਾਮ ਦਾ ਕੋਈ ਲੜਕਾ ਆ, ਉਹਦੇ ਟੱਚ।
ਸਾਹਿਲ ਕਿੱਥੇ ਦਾ ਸੀਗਾ ਜੀ?
ਸਾਹਿਲ ਚੰਡੀਗੜ੍ਹ ਦਾ ਆ, 41 ਸੈਕਟਰ ਦਾ ਹੈਗਾ ਉਹ ਰਹਿਣ ਵਾਲਾ ਸੀ।
ਹੁਣ ਤੱਕ ਜਿਹੜੇ 20,000 ਤੁਸੀਂ ਕਹਿ ਰਹੇ ਹੋ, ਹੋਰ ਕਿੰਨੀ ਕੁ ਅੱਗੇ ਗਿਆ ਆਹੀ ਜਿਹੜੀ?
ਅਸੀਂ ਅੱਜ ਅਸੀਂ ਪੁਲਿਸ ਰਿਮਾਂਡ ਲੈਣਾ ਜੀ, ਉਸ ਤੋਂ ਬਾਅਦ ਅਸੀਂ ਇਹਦੇ ਘਰ ਦੀ ਵੀ ਸਰਚ ਕਰਾਂਗੇ। ਸਾਨੂੰ ਆਸ ਹੈ ਵੀ ਇਹਦੇ ਘਰੋਂ ਕੁਛ ਨਾ ਕੁਛ ਸਾਨੂੰ ਹੋਰ ਵੀ ਮਿਲ ਸਕਦਾ ਹੈ। ਮੈਂ ਤਾਂ ਇਹੀ ਕਹੂੰਗੀ ਕਿ ਜਦੋਂ ਆਪਾਂ ਕਿਸੇ ਨੂੰ ਸਰਪੰਚ ਚੁਣਦੇ ਹਾਂ, ਉਹਦੇ ਵਿੱਚ ਲੋਕਾਂ ਦਾ ਬਹੁਤ ਵੱਡਾ ਰੋਲ ਹੁੰਦਾ ਆ, ਕਿਉਂਕਿ ਉਹੀ ਚੁਣਦੇ ਆ, ਉਹੀ ਸਰਪੰਚ ਬਣਾਉਂਦੇ ਆ। ਪਹਿਲਾਂ ਚੰਗੀ ਨਾਲ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਵੀ ਇਸ ਬੰਦੇ ਦੀ ਬੈਕਗਰਾਊਂਡ ਕੀ ਆ, ਇਹ ਕਿਵੇਂ ਦਾ ਹੈ ਨਾ। ਜੇ ਆਪਾਂ ਆਪਣੇ ਸਮਾਜ ਨੂੰ ਕਲੀਨ ਕਰਨਾ ਆ ਤਾਂ ਇੱਦਾਂ ਦੇ ਲੋਕਾਂ ਨੂੰ ਵੀ ਆਪਾਂ ਨੂੰ ਕਲੀਨ ਕਰਨਾ ਪਊਗਾ।
ਮੈਮ ਜੀ, ਆਪਣੇ ਬੂਥ ਨੇ ਕਿ ਕੋਈ ਸਰਪੰਚ ਆ ਕੋਈ ਦੇ ਵਿੱਚ ਪੁਲਿਸ ਕੰਡਕਟ ਕਰਦੀ?
ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੂੰਗੀ ਵੀ ਪੁਲਿਸ ਬੜੀ ਮਿਹਨਤ ਕਰਕੇ ਉਸ ਬੰਦੇ ਤੱਕ ਪਹੁੰਚਦੀ ਆ। ਅਸੀਂ ਦਿਨ ਰਾਤ ਡਿਊਟੀ ਕਰਦੇ ਹਾਂ, ਤੁਸੀਂ ਵੀ ਪ੍ਰੈਸ ਵਾਲੇ ਹੋ, ਤੁਸੀਂ ਵੀ ਦਿਨ ਰਾਤ ਡਿਊਟੀ ਕਰਦੇ ਹੋ, ਹੈ ਨਾ। ਤਾਂ ਉਸੇ ਤਰ੍ਹਾਂ ਅਸੀਂ ਆਪਣੀ ਦਿਨ ਰਾਤ ਡਿਊਟੀ ਕਰਕੇ ਉਸ ਬੰਦੇ ਤੱਕ ਪਹੁੰਚਦੇ ਹਾਂ, ਉਹਨੂੰ ਅਰੈਸਟ ਕਰਦੇ ਹਾਂ ਤੇ ਪਰ ਪਿੱਛੇ ਇੱਦਾਂ ਦੇ ਬੰਦੇ ਆ ਕੇ ਉਹਨਾਂ ਨੂੰ ਛੁਡਾ ਕੇ ਉਹਨਾਂ ਦੇ ਜ਼ਮਾਨਤਾਂ ਕਰਾਉਂਦੇ ਆ ਤਾਂ ਸਾਡੀ ਪੂਰੀ ਮਿਹਨਤ 'ਤੇ ਜਿਹੜਾ ਪਾਣੀ ਫਿਰ ਜਾਂਦਾ।
ਤੇ ਜਿਹੜੀ ਸਰਪੰਚ ਹੈ, ਇਹਦੇ ਖਿਲਾਫ ਵੀ ਹੁਣ ਵਿਭਾਗੀ ਕਾਰਵਾਈ ਵਾਸਤੇ ਵੀ ਲਿਖਿਆ ਗਈ ਹੈ।
ਹਾਂਜੀ, ਅਸੀਂ DC ਸਾਹਿਬ ਨੂੰ ਵੀ ਇਹਦੇ ਬਾਰੇ ਨਾ ਲਿਖਾਂਗੇ ਕਿ ਇਹਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਉਹ ਜ਼ਰੂਰ ਉਹਨਾਂ 'ਤੇ ਕਰਨ।